ਲੁਧਿਆਣੇ ਦਾ Jagraon bridge ਪੂਰਾ ਹੋ ਗਿਆ ਤੇ ਨਾਲ ਹੀ ਲੱਗ ਗਏ ਨੇ ਧੰਨਵਾਦ ਦੇ ਬੋਰਡ। ਜਿਨ੍ਹਾਂ ਨੂੰ ਪਤਾ ਨਾ ਹੋਵੇ, ਪੰਜ ਸੌ ਮੀਟਰ 'ਚ ਪੰਜ ਬੋਰਡ ਮੇਅਰ ਸਾਹਿਬ ਨੇ ਲਵਾਏ ਨੇ ਤਾਂ ਕਿ ਅੰਨ੍ਹਿਆਂ ਨੂੰ ਵੀ ਪਤਾ ਲੱਗੇ ਤੇ ਧੰਨਵਾਦ ਕਰਨ। ਹੁਣ ਦੇਖਦੇ ਹਾਂ ਬੋਰਡ ਤੇ ਕੀ ਲਿਖਿਆ। ਬੋਰਡ ਤੇ ਲਿਖਿਆ ਹੈ ਵੀ ਧੰਨਵਾਦ ਤੁਹਾਡੀ ਪੇਸ਼ੈਂਸ ਵਾਸਤੇ, ਯਾਨੀ ਤੁਸੀਂ ਠੰਡ ਰੱਖੀ ਸਾਢੇ ਚਾਰ ਸਾਲ ਉਸ ਪ੍ਰੋਜੈਕਟ ਵਾਸਤੇ ਜਿਹੜਾ ਸਾਢੇ ਅੱਠ ਮਹੀਨਿਆਂ 'ਚ ਪੂਰਾ ਹੋਣਾ ਸੀ, ਤੇ ਇਸ ਲਈ ਤੁਹਾਡਾ ਧੰਨਵਾਦ। ਤੇ ਤੁਸੀਂ ਕਰੋ ਮੇਅਰ ਸਾਹਿਬ ਦਾ ਧੰਨਵਾਦ, ਤੇ ਨਾਲ ਜਿਹਨੇ ਲੀਡਰਾਂ ਦੀਆਂ ਫੋਟੋਆਂ ਲੱਗੀਆਂ ਨੇ ਤੇ ਜਿਹੜੇ ਬਹਾ ਕੇ ਵੱਡੇ ਵੱਡੇ ਦਾਅਵੇ ਕਰਦੇ ਸੀ ਅੱਠ ਮਹੀਨਿਆਂ 'ਚ ਹੋ ਜੂ, ਬਾਰਾਂ ਮਹੀਨਿਆਂ 'ਚ ਹੋ ਜੂ, ਤੇ ਹਰ ਵਾਰੀ ਨਵੀਂ ਡੈਡਲਾਈਨ ਦਿੰਦੇ ਸੀ, ਉਹਨਾਂ ਦਾ ਵੀ ਕਰੋ ਧੰਨਵਾਦ। ਹੋ ਸਕਦਾ ਹੈ ਬ੍ਰਿਜ ਨੂੰ ਰੰਗ ਰੋਗਨ ਕਰਾਉਣ ਦੇ ਪੈਸੇ ਨਾ ਹੋਣ ਕਾਰਪੋਰੇਸ਼ਨ ਕੋਲੇ, ਪਰ ਇਹ ਜੋ ਬੋਰਡ ਲੱਗੇ ਨੇ ਇਹਨਾਂ ਵਾਸਤੇ ਬੜੇ ਨੇ ਇਹ ਪੈਸੇ ਨੇ, ਤੇ ਪੂਰੇ ਸਭ ਨੂੰ ਸ਼ਹਿਰ ਨੂੰ ਦੱਸਿਆ ਜਾ ਤੇ ਜਗ੍ਹਾ ਜਗ੍ਹਾ ਸ਼ਹਿਰ 'ਚ ਇਹ ਬੋਰਡ ਲੱਗੇ ਨੇ ਤੇ ਤਾਂ ਕਿ ਧੰਨਵਾਦ ਕਰਨ ਲੋਕ ਤੇ ਕਿ ਇਹ ਮਹਾਨ ਕੰਮ ਕੀਤਾ ਹੈ। Ludhiana ਇਸ ਵੇਲੇ ਅਨਕੰਪਲੀਟਡ ਪ੍ਰੋਜੈਕਟਾਂ ਦਾ ਇੱਕ ਗੜ੍ਹ ਬਣ ਚੁੱਕਿਆ ਹੈ। ਜਿੱਧਰ ਮਰਜ਼ੀ ਦੇਖੋ ਅਨਕੰਪਲੀਟਡ ਪ੍ਰੋਜੈਕਟ ਨੇ, ਚਾਹੇ ਉਹ ਲਾਡੋਵਾਲ ਰੋਡ ਹੋਵੇ, ਚਾਹੇ ਉਹ ਲੋਧੀ ਕਲੱਬ ਦਾ ਬਾਈਪਾਸ ਹੋਵੇ, ਸਾਰੇ ਪਾਸੇ ਚਾਹੇ ਉਹ ਸੜਕ ਦੇ ਆ। ਆਹ ਵੀ ਇੱਕ ਪੁਲ ਤੁਹਾਨੂੰ ਦਿਖਾਉਂਦੇ ਆ, ਟੁੱਟਿਆ ਪਿਆ ਛੇ ਸੱਤ ਸਾਲ ਤੋਂ, ਡਾਈਵਰਸ਼ਨ ਕੀਤੀ ਹੈ, ਇਹਦੇ ਲਈ ਪੈਸੇ ਨਹੀਂ ਹਨ ਇਹਨੂੰ ਰਿਪਲੇਸ ਕਰਨ ਲਈ। ਇੱਥੇ ਕੋਈ ਵੀ ਹਾਦਸਾ ਹੋ ਸਕਦਾ ਹੈ, ਪਰ ਧੰਨਵਾਦ ਦੇ ਬੋਰਡ ਇੱਥੇ ਵੀ ਲੱਗੇ ਨੇ। ਧੰਨਵਾਦ ਜ਼ਰੂਰੀ ਹੈ, ਰਿਪੇਅਰ ਜ਼ਰੂਰੀ ਨਹੀਂ ਹੈ। ਆਪੇ ਲੋਕ ਤੰਗ ਹੁੰਦੇ ਰਹਿਣਗੇ, ਜਿੱਦੇ ਹਾਦਸਾ ਹੋਊ ਬ੍ਰਿਜ ਗਿਰ ਜੂ ਤੇ ਫਿਰ ਇਨਕੁਆਇਰੀਆਂ ਹੋਣਗੀਆਂ ਤੇ ਫਿਰ ਕੀ ਹੋਊ? ਕੁਛ ਨਹੀਂ ਹੋਊਗਾ। ਬ੍ਰਿਜ ਦੇ ਹਾਲਾਤ ਜੇ ਤੁਸੀਂ ਥੱਲੋਂ ਜਾ ਕੇ ਦੇਖੋ ਤੇ ਤੁਸੀਂ ਆਪ ਕਹੋਗੇ ਵੀ ਰੱਬ ਆਸਰੇ ਇਸ ਦੇ ਉੱਪਰ ਦੀ ਟ੍ਰੈਫਿਕ ਲੰਘ ਰਿਹਾ, ਥੱਲੋਂ ਦੀ ਵੀ ਲੰਘ ਰਿਹਾ। ਆਰਕ ਇਹਦੀ ਪੂਰੀ ਤਰ੍ਹਾਂ ਖਾਧੀ ਜਾ ਚੁੱਕੀ ਹੈ, ਫਾਊਂਡੇਸ਼ਨ ਇਹਦੀ ਹਿੱਲੀ ਪਈ ਹੈ, ਪਰ ਉਸ ਦੇ ਬਾਵਜੂਦ ਵੀ ਕੋਈ ਅਸਰ ਨਹੀਂ ਹੈ। ਟ੍ਰੈਫਿਕ ਇਹ 'ਤੇ ਸਿਰਫ ਹੈਵੀ ਵਹੀਕਲ ਰੋਕ ਦਿੱਤੇ ਨੇ, ਲਾਈਟ ਵਹੀਕਲਸ ਅਲਾਊਡ ਨੇ। ਇਹ ਕਦੇ ਵੀ ਕੋਈ ਹਾਦਸਾ ਹੋ ਸਕਦਾ ਤੇ ਇਹ ਬ੍ਰਿਜ ਗਿਰ ਸਕਦਾ। ਇਹ ਜੜ੍ਹਾਂ 'ਚ ਇਹਦੇ ਪੇੜ ਉੱਗ ਚੁੱਕੇ ਨੇ ਕਿਉਂਕਿ ਇਹ ਹੁਣ ਅੰਡਰ ਡੈਮੋਲੀਸ਼ਨ ਹੈ। ਕਈ ਵਾਰੀ ਇਹਦੀ ਸਟੱਡੀ ਵੀ ਹੋ ਚੁੱਕੀ ਹੈ, ਪਰ ਨਾ ਇਹਨੂੰ ਡੈਮੋਲਿਸ਼ ਕੀਤਾ ਜਾਂਦਾ ਤੇ ਨਾ ਇਹਨੂੰ ਰਿਪਲੇਸ ਕੀਤਾ ਜਾਂਦਾ। ਇਹ ਸਾਰੇ ਧੰਨਵਾਦ ਦੇ ਬੋਰਡ ਸ਼ਹਿਰ ਵਿੱਚ ਲੱਗੇ ਨੇ। ਆਓ ਸਾਰੇ ਸ਼ਹਿਰੀ ਮਿਲ ਕੇ ਧੰਨਵਾਦ ਕਰੀਏ ਕਿ ਚਲੋ ਸਾਢੇ ਅੱਠ ਮਹੀਨੇ ਨਹੀਂ, ਚਾਰ ਸਾਲ ਵਿੱਚ ਹੀ ਇਹ ਪ੍ਰੋਜੈਕਟ ਪੂਰਾ ਹੋਇਆ, ਇਹਦੇ ਲਈ ਅੱਠ ਸਾਲ ਨਹੀਂ ਲੱਗੇ। ਤੇ ਅਸੀਂ ਸਾਰੇ ਹੱਥ ਜੋੜ ਕੇ ਧੰਨਵਾਦ ਕਰਦੇ ਹਾਂ ਕਾਰਪੋਰੇਸ਼ਨ ਦਾ ਤੇ ਜਿਨ੍ਹਾਂ ਨੇ ਇਹ ਪ੍ਰੋਜੈਕਟ ਕੰਪਲੀਟ ਕੀਤਾ ਤੇ ਲੋਕਾਂ ਨੂੰ ਇੱਕ ਨਿਜਾਤ ਦਿਲਾਈ।
ਤੁਹਾਡਾ ਸਾਰਿਆਂ ਦਾ ਇਹ ਵੀਡੀਓ ਦੇਖਣ ਲਈ ਤੇ ਕਾਰਪੋਰੇਸ਼ਨ ਦਾ ਧੰਨਵਾਦ ਕਰਨ ਲਈ ਤੇ ਖਾਸ ਕਰ ਜਿਹੜੇ ਲੀਡਰ ਜਿਨ੍ਹਾਂ ਦੀਆਂ ਫੋਟੋਆਂ ਲੱਗੀਆਂ ਨੇ, ਉਹਨਾਂ ਨੂੰ ਯਾਦ ਕਰਕੇ ਧੰਨਵਾਦ ਕਰੋ। ਜੇ ਕਿਤੇ ਇਹ ਨਾ ਹੁੰਦੇ ਤੇ ਸ਼ਾਇਦ ਇਹ ਬ੍ਰਿਜ ਕਦੇ ਵੀ ਨਹੀਂ ਬਣਦਾ, ਕਿਉਂਕਿ ਤੁਹਾਡੀਆਂ ਜਿਹੜੀਆਂ ਐਫਰਟ ਨੇ ਇੱਥੇ ਦੇ ਜਨਮ ਦਿਨ ਮਨਾਉਣੇ, ਪ੍ਰੋਟੈਸਟ ਕਰਨੇ, ਮੋਮਬੱਤੀਆਂ ਜਗਾਉਣਾ, ਉਹ ਤਾਂ ਬੇਫਜ਼ੂਲ ਸੀ। ਧੰਨਵਾਦ ਤਾਂ ਇਹਨਾਂ ਲੀਡਰਾਂ ਦਾ ਜਿਨ੍ਹਾਂ ਨੇ ਇਹਨੂੰ ਕੰਪਲੀਟ ਕਰਾਇਆ। ਚਲੋ, ਦੇਰ ਆਏ ਦਰੁਸਤ ਆਏ। ਹੋ ਸਕਦਾ ਇਸੇ ਸਪੀਡ ਨਾਲ ਬਾਕੀ ਜਿਹੜੇ ਪ੍ਰੋਜੈਕਟ ਨੇ, ਲਾਡੋਵਾਲ ਬਾਈਪਾਸ ਹੈ, ਲੋਧੀ ਕਲੱਬ ਬਾਈਪਾਸ ਹੈ ਤੇ ਸ਼ਹਿਰ ਦੇ ਵਿੱਚ ਬਣਨ ਵਾਲਾ ਜਿਹੜਾ ਪੁਲ ਹੈ, ਉਹ ਵੀ ਕਿਸੇ ਨਾ ਕਿਸੇ ਦਿਨ ਦਸ ਸਾਲ, ਪੰਜ ਸਾਲ ਵਿੱਚ ਸ਼ਾਇਦ ਕੰਪਲੀਟ ਹੋ ਹੀ ਜਾਵੇ, ਕਿਉਂਕਿ ਡੈਡਲਾਈਨਾਂ ਦਾ ਇੱਥੇ ਕੋਈ ਮਤਲਬ ਨਹੀਂ ਰਹਿ ਜਾਂਦਾ। ਤੁਹਾਡੇ ਲਈ ਲੈ ਕੇ ਆਇਆ ਹੈ DisccoverPlus, ਦਿਖਾਵੇਗਾ ਸੱਚ, ਬੋਲੇਗਾ ਸੱਚ। ਦੇਖਦੇ ਰਹੋ DisccoverPlus। ਮੈਂ ਦਰਸ਼ਨ ਢਿੱਲੋਂ, DisccoverPlus।